ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਚੱਲਦੇ ਆਂਗੇ ਟਾਇਲ ਲੈਣ, ਜੈਤੋ ਜਾਂਦੇ ਹਾਂ ਤੇ ਦੇਖਦੇ ਆਂਗੇ, ਟਰਾਈ ਕਰਾਂਗੇ ਦੋ ਚਾਰ ਦੁਕਾਨਾਂ 'ਤੇ, ਤੇ ਕਿੱਥੋਂ ਵਧੀਆ ਲੱਗੀ ਤੇ ਉੱਥੋਂ ਖਰੀਦ ਕੇ ਲੈ ਹੀ ਆਵਾਂਗੇ ਅੱਜ। ਤੇ ਕੱਲ੍ਹ ਆਪਣੇ ਤੋਂ ਜਾਇਆ ਨਹੀਂ ਗਿਆ ਸੀਗਾ, ਕੱਲ੍ਹ ਘਰੇ ਕੰਮ ਪੈ ਗਿਆ ਸੀ। ਤੇ ਬਾਕੀ ਚੱਲਦੇ ਆਂਗੇ ਤੇ ਤੁਹਾਨੂੰ ਵੀ ਦਿਖਾਉਣੇ ਆ ਕਿਹੜੀ ਟਾਇਲ ਲਿਆਵਾਂਗੇ, ਉਹ ਵੀ ਦਿਖਾਵਾਂਗੇ ਤੇ ਕੀ ਰੇਟ ਰੂਟ ਹੋਊਗਾ ਉਹ ਵੀ ਸਾਰਾ ਦੱਸਾਂਗੇ, ਤੇ ਵੀਡੀਓ 'ਚ ਐਂਡ ਤੱਕ ਬਣੇ ਰਹੋ। ਹਾਂਜੀ, ਫੈਕਟਰੀ 'ਚ ਪਹੁੰਚ ਗਏ ਜੈਤੋ ਤੇ ਸਿਲੈਕਟ ਆਪਾਂ ਕਰ ਲਿਆ, ਟਾਇਲ ਸਿਲੈਕਟ ਕਰ ਲਈ ਸਾਰਾ ਬਾਥਰੂਮ ਦਾ ਤੇ ਲੈ ਕੇ ਚੱਲਦੇ ਆਂਗੇ। ਹੁਣ ਬਾਕੀ ਜਾਣਕਾਰੀ ਘਰੇ ਜਾ ਕੇ ਦੇਵਾਂਗੇ ਵੀ ਕਿਹੜੀ ਲੈ ਕੇ ਗਏ ਆ। ਹਾਂਜੀ, ਇਹਨਾਂ ਤੋਂ ਲਿਆ ਗਿਆ ਆਪਾਂ RK marble, Goniana road ਤੇ ਜੈਤੋ। ਹਾਂ।
ਥੱਲੇ ਵਾਲੇ। ਬਾਥਰੂਮ ਵਾਲੇ 31 ਬਾਕਸ ਟੋਟਲ।
31 ਕਿ 32?
31।
ਲਓ ਜੀ, ਟਾਇਲ ਆਪਾਂ ਲਿਆਂਦੀ ਆ। ਸਭ ਤੋਂ ਪਹਿਲਾਂ ਆਹ ਆ ਗਿਆ ਬਲੈਕ, ਇਹ ਆ ਗਿਆ ਰਸੋਈ ਦੀ ਸਲੈਬ ਤੇ ਲੱਗਣਾ ਇਹ। ਇਹ ਤਿੰਨ ਪੀਸ ਹੈਗੇ, 8 ਫੁੱਟ ਲੰਮਾ ਤੇ ਚੌੜਾ ਪਤਾ ਨਹੀਂ ਕਿੰਨੇ ਇੰਚ ਆ ਇਹ, ਮੇਰੇ ਹਿਸਾਬ ਨਾਲ 2.5 ਕੁ ਫੁੱਟ ਲੱਗਦਾ, ਹਾਂ 2.5 ਕੁ ਫੁੱਟ ਆ। ਇਹ ਵੱਡੇ ਪੀਸ ਆ ਸਾਰਿਆਂ ਨਾਲੋਂ। ਉਸ ਤੋਂ ਬਾਅਦ ਆਹ ਆ ਗਈ ਰਸੋਈ ਵਾਲੀ ਸੀਨਰੀ, ਇਹ ਪੁੱਠੀ ਪਈ ਆ। ਇਹ ਇੱਕ ਪੀਸ ਹੀ ਹੈਗੀ, ਇੱਕ ਹੀ ਲੱਗਣੀ ਹੁੰਦੀ ਇਹਦਾ। ਆਹ ਆ ਗਏ 2-4 ਦੇ, ਇਹ ਦੋ ਡੱਬੇ ਤਾਂ ਇਹਦੇ 'ਚ ਹੈਗੇ ਹੈਗੇ ਰਸੋਈ 'ਚ ਲੱਗਣ ਵਾਸਤੇ ਸਲੈਬ ਦੇ ਤਾਹਾਂ। ਤੇ ਬਾਕੀ ਆਹ ਜਿਹੜਾ ਹੈਗਾ ਇਹ ਵੀ 2-4 ਦਾ ਹੀ ਹੈ, ਇਹ ਥੱਲੇ ਲੱਗਣ ਵਾਸਤੇ। ਤੇ ਇਹ 68 ਡੱਬੇ ਆ, ਇੱਕ ਡੱਬੇ 'ਚ ਹੈਗੇ ਆ ਦੋ ਪੀਸ। ਦਿਖਾਵਾਂ ਕਿਹੋ ਜਿਹਾ, ਬਾਕੀ ਮੈਂ ਫੋਟੋ ਲਾ ਦੂੰਗਾ।
ਇਹੋ ਜਿਹਾ 68 ਡੱਬੇ ਆ ਕਿੰਨੇ ਇਹ ਸਾਰੇ। ਬਾਕੀ ਮੈਂ ਫੋਟੋ ਦੇਖ ਲਓ, ਆਹ ਲੱਗੀ ਵੀ ਹੈ ਵਿੱਚ। ਤੇ ਆਹ ਜਿਹੜੇ ਦੋ ਦੋ ਦੇ ਪੀਸ ਆ, ਇਹ ਹੈਗੇ ਆ ਪੋਰਚ 'ਚ ਲੱਗਣ ਵਾਸਤੇ, ਚਿੱਟਾ ਤੇ ਕਾਲਾ ਲੱਗਣਾ। ਇਹ ਪਾੜ ਕੇ ਦਿਖਾਵਾਂ। ਫਿਰ ਇਹ ਪਾੜਦੇ ਨਹੀਂ ਡੱਬਾ। ਬਾਕੀ ਇਹਦੀ ਵੀ ਮੈਂ ਫੋਟੋ ਹੀ ਲਾ ਦੂੰਗਾ ਵਿੱਚ, ਉਵੇਂ ਡਿਜ਼ਾਈਨ ਬਣਿਆ ਹੋਇਆ ਜਿਵੇਂ ਲੱਗਣਾ, ਇਹ ਫੋਟੋ ਹੀ ਦੇਖ ਲਿਓ। ਬਾਕੀ ਆਹ ਆ ਗਿਆ ਬਾਥਰੂਮ 'ਚ ਲੱਗਣ ਵਾਸਤੇ। ਇਹ ਤਾਂ ਡੱਬੇ ਹੀ ਹੁੰਦੇ ਡਿਜ਼ਾਈਨਾਂ ਵਾਲੇ। ਇਹਦੇ ਡਿਜ਼ਾਈਨ ਦੀ ਵੀ ਮੈਂ ਫੋਟੋ ਲਾਉਂਗਾ ਕਿਵੇਂ ਲੱਗਣਾ ਇਹ। ਤੇ ਆਹ ਸਾਈਡਾਂ ਵਾਲਾ ਕੰਧਾਂ ਵਾਲੇ ਡੱਬੇ ਆ ਗਏ ਆਹ ਜਿਹੜੇ, ਤੇ ਆਹ ਹੈਗਾ ਗਾ ਫਰਸ਼ ਵਾਲੇ ਡੱਬੇ, 2 4 6, 6 ਡੱਬੇ ਫਰਸ਼ ਵਾਲੇ ਆ। ਤੇ ਆਹ ਪੱਟੀ ਜਿਹੀ ਵੀ ਆ, ਆਹ ਚੀਜ਼ ਇਹ ਪਤਾ ਨਹੀਂ ਕਿੱਥੇ ਲੱਗੂ, ਲੱਗੇ ਤੋਂ ਪਤਾ ਲੱਗੂ। ਬਾਕੀ ਇਹਦੀ ਵੀ ਮੈਂ ਵਿੱਚ ਫੋਟੋ ਲਾਉਂਗਾ। ਤੇ ਉਸ ਤੋਂ ਬਾਅਦ ਇਹ ਆ ਗਿਆ ਕੈਮੀਕਲ ਜਿਹਦੇ 'ਚ ਲੱਗਣਾ। ਇਹ ਹੈਗੇ ਹੈਗੇ 24 ਗੱਟੇ, 20 ਕਿਲੋ ਦਾ ਇੱਕ, 24 ਆ। ਤੇ ਬਾਕੀ ਜਿਹੜੀ ਉਹ ਸਮਾਨ ਜਾ ਕਿੱਥੇ ਰੱਖਤਾ? ਬਾਕੀ ਆਹ ਬਾਲਟੀਆਂ ਹੀ ਆ, ਇਹ ਕਹਿੰਦੇ ਹੁੰਦੇ ਪੌਕਸੀ, ਇਪੋਕਸੀ ਆਹ ਵੀ ਲਿਖਿਆ ਹੋਇਆ। ਇਹ ਵਿਚਾਲੇ ਭਰਦੇ ਹੁੰਦੇ ਹੈਗੇ ਲਾ ਕੇ, ਗੈਪ ਛੱਡ ਕੇ ਲਾਉਣੀ ਹੈ ਨਾ ਆਪਾਂ, ਜੋੜ ਜੋੜ ਕੇ ਨਹੀਂ ਲਾਉਣੀ। ਤੇ ਆਹ ਹੋਰ ਆ ਨਿੱਕਾ ਮੋਟਾ ਸਮਾਨ ਜਿਹਾ, ਫੈਵੀਕਵਿੱਕ, ਫੈਵੀਕਵਿੱਕ ਹੈਗਾ। ਆਹ ਗੋਲਾ ਜਿਹਾ ਬਣੂਗਾ ਜਿਹੜੀ ਰਸੋਈ ਦੀ ਸਲੈਬ ਆ ਚਾਰੇ ਪਾਸੇ, ਤਾਂ ਕਰਕੇ ਉਹ ਦੋ ਬਾਲਟੀਆਂ। ਇੱਕ ਬਾਲਟੀ ਹੈਗੀ ਆ 2000 ਦੀ ਇਪੋਕਸੀ ਦੀ। ਕਿਵੇਂ?
ਇਹਦਾ ਥੱਲੇ ਵਾਲਾ ਮੈਂ ਵਾੜਿਆ।
ਇਹ ਥੱਲੇ ਤੂੰ ਪੜਿਆ। ਇਹ ਦਿਖਾ ਦੇ ਭਲਵਾਨ ਸਾਰਾ ਚੈੱਕ ਕਰਕੇ ਦਿਖਾ ਦੇ।
ਦਿਖਾ ਦਿੰਦੇ ਆ।
ਉਹ ਵੀ ਚੈੱਕ ਕਰਕੇ ਦਿਖਾ ਦੇ।
ਲੈ ਰੇਟ ਦੱਸੀ,
ਕਰ ਦੇ ਸਾਥ।
ਦੱਸ ਦਿੰਦਾ ਚੱਲ ਮੈਂ।
ਇਹ 29।
ਇਹ ਪਿਆ 29 ਰੁਪਏ, 29 ਰੁਪਏ ਸਕੁਏਅਰ ਫੁੱਟ ਜਿਹੜਾ ਥੱਲੇ ਲਾਉਣ ਵਾਲਾ ਗਾ। ਆਹ 2-4 ਦੀ ਟਾਇਲ ਆ ਜਿਹੜੀ ਥੱਲੇ ਲੱਗੂਗੀ, ਇਹ 29 ਰੁਪਏ ਪਿਆ, 29 ਰੁਪਏ ਸਕੁਏਅਰ ਫੁੱਟ। ਅਤੇ ਜਿਹੜੀ ਆ ਸੀਨਰੀ ਹੈ ਇਹ ਹੈਗੀ 500 ਰੁਪਏ ਦੀ। ਕੋਈ ਗੱਪ ਨਹੀਂ, ਕੋਈ ਝੂਠ ਨਹੀਂ, ਜਿੰਨੇ ਰੁਪਏ ਲਿਆਂਦਾ ਗਾ ਉਨੇ ਰੁਪਏ ਸਹੀ ਦੱਸੀਦੇ ਆ। 500 ਰੁਪਏ ਦੀ ਆਹ ਸੀਨਰੀ ਜਿਹੜੀ 2-4 ਦੀ ਸੀਨਰੀ ਇੱਕ ਹੀ ਲੱਗਦੀ ਹੁੰਦੀ ਹੈ ਇਹ। ਅਤੇ ਜਿਹੜਾ ਆਹ ਵੱਡੇ ਪੱਥਰ ਹੈਗੇ 8 ਬਾਏ 32 ਦੇ ਮੇਰੇ ਹਿਸਾਬ ਨਾਲ, ਅਤੇ ਇਹ ਪਿਆ ਗਾ 3 3 ਪੀਸ ਹੈ ਇਹ ਗ੍ਰੇਨਾਈਟ। ਇਹ ਪਿਆ ਇੱਕ ਪੀਸ 2700 ਰੁਪਏ ਦਾ, ਇਹ 2700 ਰੁਪਏ ਦਾ ਪੀਸ ਪਿਆ ਇੱਕ। ਅਤੇ ਬਾਕੀ ਆਹ 2-4 ਦੇ ਜਿਹੜੇ ਇਹ ਵੀ 29 ਰੁਪਏ ਹੀ ਪਿਆ। ਅਤੇ ਇਹਦਾ ਮੈਨੂੰ ਪਤਾ ਨਹੀਂ ਹੈ, ਮੈਂ ਡੈਡੀ ਤੋਂ ਪੁੱਛ ਕੇ ਦੱਸਦਾ। ਹਾਂਜੀ, ਜਿਹੜਾ ਆਹ ਪੋਰਚ 'ਚ ਲੱਗਣਾ ਚਿੱਟਾ ਅਤੇ ਕਾਲਾ ਜਿਹੜਾ ਮੈਟ ਵੱਜਦਾ, ਇਹ ਪਿਆ ਗਾ 22 ਰੁਪਏ ਸਕੁਏਅਰ ਫੁੱਟ, 2 ਬਾਏ 2 ਦਾ ਹੈਗਾ, 16 ਸਕੁਏਅਰ ਫੁੱਟ ਇਹਦੇ 'ਚ ਡੱਬੇ 'ਚ ਇੱਕ 'ਚ, ਅਤੇ ਇਹਦੇ 'ਚ ਵੀ 16 ਸਕੁਏਅਰ ਫੁੱਟ ਆ।
ਆ ਜਾ ਵੇਖ ਲਓ, ਮੋਬਾਈਲ ਨਹੀਂ ਪਤਾ ਤਾਂ ਲੱਗ ਜੂ ਕਿੱਥੇ ਪਿਆ ਨਾ ਕਿਤੇ।
ਅਤੇ ਆਹ ਪਿਆ ਜਿਹੜਾ ਬਾਥਰੂਮ 'ਚ ਲੱਗਣਾ, ਇਹ ਡਿਜ਼ਾਇਨ ਜਿਹਾ ਬਣਿਆ ਵਿੱਚ ਮੱਛੀਆਂ ਦਾ, ਅਤੇ ਇਹ ਪਿਆ ਗਾ 25 ਰੁਪਏ ਸਕੁਏਅਰ ਫੁੱਟ। ਬਾਕੀ ਉਹ ਨਿੱਕਾ ਮੋਟਾ ਸਮਾਨ ਜਿਹਾ ਹੈਗਾ। ਕੁੱਲ ਕਿੰਨੇ ਦਾ ਹੈ ਰੈਡੀ? ਕੁੱਲ ਕਿੰਨੇ ਹਜ਼ਾਰ ਦਾ ਸਾਰਾ ਟਾਇਲ?
ਸਾਰਾ ਸਮਾਨ ਵੀ ਵਿੱਚ ਹੀ ਉਹਦਾ ਕੈਮੀਕਲ ਜਾਂ ਜੋ ਕੁਝ ਵੀ ਹੈਗਾ।
ਹਾਂ ਹਾਂ,
ਉਹ ਹੈ 71,300 ਦਾ,
71,300 ਦਾ, 300 ਦੀ ਟਾਇਲ ਪਈ ਹੈ ਵਿੱਚ ਹੀ, ਕਿਰਾਇਆ ਜੈਤੋ ਤੋਂ ਲੈ ਕੇ ਆਂਦਾ ਆਪਾਂ, RK tiles, RK tiles
ਵਿੱਚੇ ਕਿਰਾਇਆ, ਲੇਬਰ, ਲੱਪਾ। RK tile Jaito, ਇੱਕ new RK ਹੈ, ਇਹ ਪੁਰਾਣੀ RK ਹੈ।
Jaito, Goniana road.
ਆਹ ਦੋ ਤਰ੍ਹਾਂ ਦਾ, ਇੱਕ ਤਾਂ ਆਹ ਤਾਂ ਲੱਗੂਗਾ ਥੱਲੇ,
ਆਹ
ਆਹ ਪੀਸ ਹੈ ਜਿਹੜਾ
ਇਹ ਇੰਨੇ ਕੁ ਪੀਸ ਇਹਨਾਂ 'ਚ ਕਿੰਨੇ ਕਿੰਨੇ ਡੱਬਿਆਂ 'ਚ?
ਇਹ ਕਿਹੜੇ
ਆ ਡੱਬਿਆਂ 'ਚ ਪੀਸ ਕਿੰਨੇ ਕਿੰਨੇ?
ਪਤਾ ਨਹੀਂ ਕਿੰਨੇ, 9 ਫੁੱਟ ਹੁੰਦਾ ਇੱਕ ਚ।
9 ਫੁੱਟ ਹੁੰਦਾ ਡੱਬੇ 'ਚ।
ਇਹ ਪੀਸ ਜ਼ਿਆਦੇ ਹੋਣਗੇ, ਡੱਬੇ ਤਾਂ ਸਾਰੇ ਇਹ ਛੇ ਹੀ ਆ।
ਖੋਲ ਲੈ ਇਹਨੂੰ।
ਤੇ ਫਿਰ ਉਹਨਾਂ ਨੇ ਪੂਰਾ ਠੀਕ ਆ।
ਆਹ ਤਾਂ ਥੱਲੇ ਵਾਲਾ ਫਰਸ਼ ਵਾਲਾ ਇਹ।
ਇਹਦਾ ਫਰਸ਼ ਵਾਲਾ ਜਿਹੜਾ ਫਰਸ਼ ਤੇ ਲੱਗੂਗਾ।
ਫਰਸ਼ ਵਾਲਾ।
ਦੋ ਖੜੇ ਖੜੇ, ਨਾ ਨਾ ਕੱਢੀ ਨਾ, ਰਹਿਣ ਦੇ, ਰਹਿਣ ਦੇ, ਕੱਢੀ ਨਾ।
ਕੱਢ ਲੈ ਪੀਸ, ਬਾਅਦ ਚ ਪੈਣਾ ਨਹੀਂ। ਕੱਢ ਲੈ ਚੱਲ।
ਕੋਈ ਨਹੀਂ ਸਹੀ ਜਾਣਗੇ।
ਆਹ ਚੀਜ਼ ਆ।
ਖੜਾ ਆਵੇ।
ਇੱਕ ਕੱਢ ਲੈ ਬਸ।
ਨਾ ਕੱਢ।
ਆਹ ਤਾਂ ਲੱਗਣ ਵਾਲਾ ਫਰਸ਼ ਤੇ।
ਆ ਫਰਸ਼।
ਇਹ ਉਹ ਖੁਰਦਰਾ ਜਿਹਾ ਹੁੰਦਾ।
ਹਾਏ।
ਤਿਲਕਦਾ ਨਹੀਂ ਬੰਦਾ ਮੈਂ ਠੀਕ ਆ।
ਤਿਲਕਣ ਨਹੀਂ ਬਣਦੀ ਇਹਦੇ ਨਾਲ।
ਉੱਥੇ ਵੀ ਇਹ ਜਿਹੇ ਲਾਇਆ
ਇਹ ਜਿਹਾ ਠੀਕ ਆ।
ਯਾਰ।
ਵਿੱਚ ਹੀ ਪਾ ਦੇ ਤਾਂ।
ਪਾਊ।
ਇਹ ਬਾਹਲੇ ਤਾਂ ਬਾਹਲੇ ਤਰ੍ਹਾਂ ਦੇ ਮੱਛੀਆਂ ਮੁੱਛੀਆਂ ਆਈਆਂ ਵਿੱਚ ਨਾ, ਉਹ ਖੁੱਲੇ ਪਏ ਉਹ ਦੇਖ ਲੈ।
ਆਹ ਕੱਢ ਲੈ, ਆਹ ਜਿਹੜਾ ਖੁੱਲੇ ਪਏ। ਤਾਂ ਖੋਲ ਲੈ ਇਹਨੂੰ, ਐ ਕੀ ਹੁੰਦਾ, ਕੱਲ ਨੂੰ ਵੀ ਖੋਲਣਾ ਹੀ ਇਹ।
ਪਰ ਆ ਵੀ ਖੋਲ ਹੀ ਲਿਆ।
ਫੋਨ ਕਰਦੇ ਉਹਨਾਂ ਨੇ, ਆ ਜਾਓ।
ਦੀਪੇ, ਇਹ ਪਤਲਾ ਵਾਲਾ ਨੀ ਗਾ।
ਆਈਂ ਹੁੰਦਾ, ਇੰਨਾ ਹੀ ਹੁੰਦਾ, ਦੂਜੇ ਵੀ
ਹੂੰ।
ਵਿੱਚ ਹੀ ਲੱਗਣਾ ਰੇ ਇਹ ਮਾਲ ਨੇ ਰੱਖ ਲਿਆਉਣਾ।
ਬਦਲੀ ਹੈ।
ਆਹ ਮੋਟਾ।
ਨਾਲ ਲਾ ਲਾ ਇਹਨੂੰ ਨਾਲ।
ਇਹ ਅਲੱਗ ਅਲੱਗ ਚੀਜ਼ ਆ ਯਾਰ।
ਆਹ ਵੇਖ, ਆਹ ਵੇਖ ਲੈ ਕਿੱਡਾ ਮੋਟਾ, ਇੱਕ ਤਾਂ ਵੇਖ ਲੈ ਪੀਸ ਆ।
ਆਹਾ ਸੀਨਰੀ ਠੀਕ ਆ।
ਹੂੰ।
ਪਹਿਲਾਂ ਪਿਆ ਲਗਾ ਉਹ ਕੁਛ ਚੀਜ਼ ਸੀ।
ਸਪੈਸ਼ਲ ਲਿਆਂਦੀ ਆ ਫਲ ਫਰੂਟ ਕਹਿ ਕੇ।
ਦੋ ਸਿਨਰੀਆਂ ਇਹ।
ਇੱਕ ਹੈ।
ਦੋ ਸਿਨਰੀਆਂ।
ਅਸੀਂ ਕਿਹਾ ਫਰੂਟਾਂ ਵਾਲੀ ਦੇ।
ਇੱਕ ਇੱਕ।
1 2
ਤਾਂ ਸੇ ਦੋ ਆ।
ਇੱਕ ਤਾਂ ਨਾਲ ਹੋਰ ਆ।
3 4 5 6, ਉਹਦੇ ਦੀ ਪੀਸ ਕੀ ਹੈ ਤਾਂ 6 ਆ। ਉਹ ਚ ਕਿੰਨੇ ਪੀਸ ਆ ਇਹ ਚ?
ਛੇ।
ਆ ਗਿਆ ਲਿਖ ਬਾਹਰ 9 ਹੋਣਗੇ ਚ।
8 ਪੀਸ ਆ ਇਹ।
ਤੇ ਇਹ 6 ਹੈ।
ਫਰਕ ਹੋਊਗਾ ਫਿਰ।
ਫਿਰ ਫੁੱਟਾਂ ਦਾ ਹਿਸਾਬ ਹੋਣਾ ਕੋਈ।
ਆਹ ਚੌੜਾ ਉਹ ਫੁੱਟ ਬਾਈ ਫੁੱਟ ਦਾ, ਇਹ 1.5 ਬਾਈ ਫੁੱਟ ਦਾ ਮੇਰੇ ਹਿਸਾਬ ਨਾਲ।
ਟੁੱਟ ਨਾ ਜਾਵੇ ਕੱਢਦਿਆਂ ਤੋਂ।
ਹਾਂ, ਉਹ ਤਾਂ ਇਹਦਾ ਹੋਰ ਬਣੂਗਾ, ਮੁਫਤ ਹਾਂ ਲੱਗੂਗਾ।
ਆਹ ਥੱਲੇ ਆ ਅੱਡੋ ਅੱਡ, ਇਹ ਅੱਡੋ ਅੱਡ ਆ।
ਇਹ ਕੰਧ ਤੇ ਲੱਗੂਗਾ,
ਸਾਰੇ ਨਾ ਕੱਢ ਕੱਢ ਰੱਖੀ ਜਾ।
ਆਹ ਥੱਲੇ ਲੱਗੂਗਾ।
ਮਿਲਾ ਹੀ ਦਿੱਤੇ ਆ।
ਨਹੀਂ ਨਹੀਂ, ਐਂ
ਦੇਖੀ, ਚਲਾ ਕੇ ਮਾਰਿਆ।
ਪਾ ਦੇ ਪੀਸ ਇਹ ਵਿੱਚ ਵੀ।
ਉਹ ਤਾਂ ਮੱਛੀਆਂ ਮੁੱਛੀਆਂ ਇਹਦਾ ਵੀ ਸ਼ੱਕ ਵਾ, ਤਾਂ ਵੇਖ ਕੇ ਲੱਗੂਗਾ ਨਾ। ਇਹ ਥੋੜਾ ਇਕੱਲੇ ਦਾ ਇਹ ਜਿਹਾ ਥੋੜਾ ਤਾਂ ਤੱਕ ਉਹਦਾ ਦੀਪੇ ਨੇ ਫੋਟੋ ਖਿੱਚੀ।
ਉਹਦਾ ਮੈਂ ਫੋਟੋ ਦਿਖਾਤੀ।
ਪਾ ਦੇ ਹੱਥ, ਪਾ ਦੀ ਪੇ ਨੂੰ ਪੀਸ ਪਵਾਉਣ ਨਾਲ ਵਿੱਚ।
ਇਧਰੋਂ ਸਹੀ ਕਰ।
ਹੋਰ ਮੈਂ ਕਦੋਂ ਧੱਕਾ ਕਰਕੇ।
ਪਤਾ।
ਇਹ ਭੈਣ ਚੋ ਪਤਾ ਨਹੀਂ ਕਿਵੇਂ ਫਿੱਟ ਕਰਕੇ ਭੇਜਦੇ ਯਾਰ।
ਉਹਨਾਂ ਚ ਫਿਰ
ਬਾਲਾ ਕਦੇ ਜੂਸ।
ਕਿੱਥੇ ਇੱਕ ਵਾਰੀ ਡੱਬਾ ਬਣਿਆ ਉਵੇਂ ਦੂਜੀ ਵਾਰੀ ਕਿੱਥੇ ਗੱਲ ਬਣਦੀ ਆ। ਰੱਖ ਦੇ ਬਸ ਇਹਨੂੰ ਨਾਲ ਹੀ ਐਂ ਲਾ ਦੇ।
ਉਹ ਟੇਢਾ ਹੀ ਲਾ ਦੇ ਪਰੇ ਦੀਪੇ ਵੱਲ। ਖੜਾ ਨਾ ਕਰ। ਹਾਂ, ਪੈਰ ਆ ਵੀ ਪਾ।
ਉਹ ਵੀ ਪਾ ਦੇ ਵਿੱਚ ਪੀਸ ਜਾ। ਨਾ 64 ਡੱਬੇ ਆ, ਚਾਰ ਇੱਧਰ ਪਏ ਆ, ਚਾਰ ਡੱਬੇ ਇੱਧਰ ਪਏ ਆ।
ਹਾਂ, ਕਿਉਂ ਡੱਬੇ ਆ? ਇਹਨਾਂ ਚ ਕਹਿ
ਇਹਦੇ 'ਚ ਛੋਟਾ ਵੀ ਸੀਗਾ, ਫੁੱਟ ਬਾਈ ਫੁੱਟ ਦਾ ਵੀ ਸੀਗਾ, ਜਿਹੜਾ ਆਹ ਪੋਰਚ ਚਲਾਉਣਾ ਉਹ।
ਇਹਦੇ ਚ ਕਹਿ
ਪਹਿਲਾਂ ਫੁੱਟ ਬਾਈ ਫੁੱਟ ਦੇ ਦੇਖਿਆ ਸੀ।
ਇਹਦੇ ਚ ਕੀ ਕਾ ਪੀਸ ਹੈ?
ਇਹਦਾ ਉਹਦੇ ਨਾਲ ਦੀ ਹੈ। ਬਾਕੀ ਰਸੋਈ ਵਾਲੇ ਅੱਡ ਆ ਇਹਦੇ 'ਚ।
ਨਹੀਂ ਨਹੀਂ, ਇਹ ਤਾਂ ਰਸੋਈ ਵਾਲੇ ਆ ਚਿੱਟੇ, ਜਿਹੜਾ ਰਸੋਈ ਦੀ ਸੀਨਰੀ ਦੇ ਨਾਲ ਨਹੀਂ ਲੱਗਦੇ, ਉਹਦੇ ਨਾਲ ਆ ਹੈ।
ਰਸੋਈ 'ਚ ਆਹ ਲੱਗਣਾ ਸੀਨਰੀ ਦੇ ਨਾਲ, ਆਹ ਚਿੱਟਾ ਇਹਦੇ ਨਾਲ
ਕਾਹਨੂੰ ਹੈ?
ਪਾਸੇ ਕੰਧ ਤੇ।
ਚਿੱਟਾ ਪੀਸ।
ਆਹੋ, ਹੋਈ ਹੈ।
ਇਹ ਤਾਂ ਕੱਲੇ ਚਿੱਟੇ ਆ, ਉਹ ਥੱਲੇ ਲੱਗਣਗੇ। ਤੂੰ ਦੇਖ।
ਸਾਰੇ ਕੀ ਖੋਲਣੇ ਆ।
ਆਹ ਵੇ ਪਿੱਛੇ ਦਿਸੀ ਤਾਂ ਜਾਂਦਾ।
ਆਹ ਵੇ ਡੱਬਾ ਪਾੜਿਆ ਹੋਇਆ।
ਆਹ ਵੇ ਇਹ ਲੱਗੂਗਾ ਥੱਲੇ ਜਿਹੜਾ ਤੁਹਾਡੇ ਜੱਗੇ 2 ਬਾਈ 2 ਦਾ ਲੱਗਿਆ ਨਾ।
ਇਹ ਸਾਰੇ ਅੰਦਰ ਹੀ ਇੰਜ ਲੱਗੂਗਾ।
ਹਾਂ, ਉਹ ਤਿੰਨ ਚਾਰ ਭੰਤੇ ਸੀਗਾ ਵਿਖਿਆ ਹੋਵੇ।
ਕੰਧਾਂ ਵਾਲਾ ਸੋਹਣਾ ਪੱਥਰ ਦਾ ਫਿਰ, ਸੋਹਣਾ ਪੱਥਰ ਦਾ। ਇਹ ਚਿੱਟਾ ਹੂੰ, ਕਰੀਮ ਨਹੀਂ ਗਾ।
ਇਹ ਮੈਲਾ ਘੱਟ ਹੁੰਦਾ।
ਇਹ ਮੇਰਾ ਘੱਟ ਹੁੰਦਾ ਡਿਜ਼ਾਈਨ ਵੀ ਤਾਂ
ਚਿੱਟੇ ਤੇ ਤਾਂ ਪੋਚਾ ਨਾਲ ਦੀ ਨਾਲ ਹੀ ਚੱਕਣਾ ਪਿਆ ਕਰੂ।
ਇਹਦੇ ਚ
ਚਿੱਟੇ ਤੇ ਚਿੱਟਾ ਤਾਂ ਹੀ ਨਹੀਂ ਲਿਆ।
ਤੇ ਚਿੱਟਾ ਹੀ ਆ ਇਹ।
ਇਹ ਚਿੱਟਾ ਨਹੀਂ, ਹੋਰ ਚਿੱਟਾ ਸੀਗਾ।
ਇਹ ਘੱਟ ਆ ਥੋੜਾ ਜਿਹਾ, ਇਹ ਪੀਲੇ ਪੰਚ ਆ ਥੋੜਾ ਜਿਹਾ।
ਇਹਦਾ ਜੀ ਇਹ ਛੋਟੇ ਐਡੇ ਐਡੇ ਚੌੜੇ ਆ ਵਿੱਚੇ ਤੇ ਇਹਦੇ ਲੱਗਣੇ।
ਬਸ ਉਹੀ ਆ ਜਿਹੜਾ ਆਪਾਂ ਲਿਖਾ ਕੇ ਆਏ ਸੀਗੇ, ਸਾਰਾ ਪੂਰਾ ਹੋ ਗਿਆ।
ਹਾਂ, ਬਾਕੀ ਉਹਦਾ ਨਹੀਂ ਪਤਾ ਕੈਮੀਕਲ ਜਿਹਦਾ ਕਿਵੇਂ ਕਿਵੇਂ ਪੂਰਾ ਹੀ ਹੋਣਾ।
ਲਾ ਦਿੰਦੇ ਸਿੰਦਰੀਆਂ ਇੱਧਰ ਲਾ ਦਿੰਦੇ।
ਹੂੰ ਅੰਦਰ ਅੰਦਰ ਲਾਓ, ਅੰਦਰ ਲਾਓ, ਅੰਦਰ।
ਤੇ ਇੱਥੇ ਕੀ ਹੁੰਦਾ ਇਹਨੂੰ?
ਇਹਨੂੰ ਤਾਂ ਕੀ ਹੁੰਦਾ।
ਡਿੱਗ ਡੁੱਗ ਨਾ ਪੈਣ।
ਆਹ ਪੱਟੀ ਕਿੰਨੀ 180 ਫੁੱਟ ਕਹਿੰਦੇ?
ਦੂਜੂ ਨਹੀਂ ਭਾਈ। 32 ਫੁੱਟ ਹੈ, 32।
ਇਹ ਹੋ ਗਿਆ 1 2
8 ਪੀਸ ਹੈ,
ਇਹ ਕਿੱਥੇ ਲਾਉਣੇ ਆ?
8 ਚੌਕਾ 32।
4 ਫੁੱਟ ਲੰਮਾ।
ਇਹ ਵੀ ਲੱਗ ਜਾਣੇ।
ਇਹ ਰਸੋਈ ਚ ਲੱਗੂਗਾ ਮੇਰੇ ਹਿਸਾਬ ਨਾਲ।
ਰਸੋਈ ਦਾ ਖਰਚਾ ਬਹੁਤ ਹੁੰਦਾ। ਰਸੋਈ ਦਾ ਅੱਜ ਦਾ ਭਾਵੇਂ 7-8 ਹਜ਼ਾਰ ਦਾ ਸਮਾਨ ਅੱਜ ਅੱਜ ਆ ਗਿਆ ਉਹ ਤੋਂ ਬਿਨਾਂ, ਆਹ ਸਿਲੰਡਰਾਂ ਤੋਂ ਬਿਨਾਂ ਘੱਟੋ ਘੱਟ 15,000 ਦਾ ਰਸੋਈ ਦਾ ਸਮਾਨ ਆ ਗਿਆ।
ਆਹ ਸਿੰਦਰੀ ਇੱਕ 500 ਦੀ
ਆਹ ਤਾਂ ਇਕੱਲੀ 500 ਦੀ ਹੈ ਤੇ ਦੂਜੀ ਵੀ ਉਹੀ ਰੇਟ 29 ਰੁਪਏ ਫੁੱਟ ਆਇਆ ਵੀ ਕੰਧ ਤੇ।
ਇਹ ਤਾਂ ਮਹਿੰਗੀ ਇੰਨੀ ਹੈ ਨਹੀਂ।
ਤਾਂ ਜਿਹੜਾ ਸਲੈਬ ਤੇ ਲੱਗਣਾ ਉਹ ਮਹਿੰਗਾ।
ਠੀਕ ਹੈ।
ਆਹ ਮਹਿੰਗਾ, ਇਹ 2700 ਦਾ ਪੀਸ ਆ।
ਆਹ 8100 ਦੇ 8100 ਦੇ ਆਏ ਤਿੰਨੇ।
ਹਾਂ, ਗ੍ਰੇਨਾਈਟ ਆ ਇਹ।
ਆ ਜਿਹੜਾ ਆ ਕਿਸੇ ਦਾ ਖਰੜਾ ਜਿਹਾ
ਇਹ ਤਾਂ ਦੂਜਾ ਪਾਸਾ ਹੈ।
ਇਹਦਾ ਪੁੱਠਾ ਪਾਸਾ ਹੈ
ਇਹ ਪੋਰਚ ਵਾਲੇ ਦਿਖਾ ਦੇ ਖੋਲ ਕੇ ਯਾਰ।
ਵਿੱਚੋਂ ਦਾ।
ਤੇ ਰਹਿੰਦੇ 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 ਨਾ ਖਲਾਰੂ ਐਵੇਂ।
ਰਹਿਣ ਦੇ, ਮੁੜ ਕੇ
ਖੋਲ ਲਾ ਡੱਬਾ, ਖੋਲ ਲਾ।
ਜੇ ਨਹੀਂ ਨਹੀਂ ਜਦ ਲੱਗ ਗਿਆ ਅਗਲਾ
ਨਹੀਂ ਬੰਦ ਨਹੀਂ ਹੁੰਦੇ ਦੀਪੇ ਡੱਬੇ।
ਇਹਨੇ ਪੋਰਚ ਤੇ ਹੋਰ ਤਰ੍ਹਾਂ ਦਾ ਹੈ।
ਇੱਥੋਂ ਪਾੜ ਦੇ ਡੱਬਾ,
ਕੋਈ ਹੋਰ ਵੀ ਵੇਖਣ ਆ ਜਾਂਦਾ।
ਐਵੇਂ ਖਿਲਾਰੂ ਤੇਰੇ ਆ ਕੇ ਖੋਲਣਗੇ।
ਪਾੜ ਦੇ ਥੱਲੋਂ, ਇੱਥੋਂ ਪਾੜ।
ਐਵੇਂ ਬਾਤ।
ਇਹਨੂੰ ਚੱਕੀ।
ਆਹ ਦੇ ਇਹ ਦੋ ਤਰ੍ਹਾਂ ਦੇ ਆ,
ਇਹ ਕਾਲੇ ਤੇ ਉਹਦੇ ਚਿੱਟੇ, ਕਾਲੇ ਤੇ ਚਿੱਟੇ ਕੱਢ ਲਓ।
ਇਹ ਦੋ ਤਰ੍ਹਾਂ ਦੇ ਦੇਖੀ ਇੱਕ। ਹਾਂ, ਆਹ ਇਹ ਦੋ ਦਵਾਈ
ਨੀਲਾ ਆ ਥੋੜਾ ਜਿਹਾ,
ਆ ਪੁੱਠਾ ਪਾਸਾ ਹੈ, ਸਿੱਧਾ ਹੈ।
ਨਾ ਸਿੱਧਾ ਹੈ।
ਸਿੱਧਾ ਪਾਸਾ ਇਹ।
ਹੋਰ
ਇਹ ਖੁਰਦਰਾ ਹੁੰਦਾ, ਮੈਟ ਆ ਇਹ, ਮੈਟ ਵਾਲਾ।
ਠੀਕ ਆ, ਬੱਲੇ ਤਿਲਕਦਾ
ਇੱਕ ਥੋੜਾ ਚਿੱਟਾ ਜਿਹਾ,
ਇੱਕ ਚਿੱਟਾ।
ਨਹੀਂ।
ਇਹ ਦੋ ਲੱਗਣੇ ਚੁੰਡਾਂ ਜਿਹੀਆਂ ਮਿਲ ਕੇ ਲੱਗਣੀਆਂ।
ਆਹੋ ਆਹੋ ਆਹੋ,
ਠੀਕ ਆ, ਪਸੰਦ ਹੈ?
ਠੀਕ ਹੈ ਕਿ ਪਸੰਦ ਹੈ ਕਿ ਵਧੀਆ ਹੈ। ਪੈਸੇ ਨਹੀਂ ਪਸੰਦ ਇੰਨੇ ਲੱਗੇ
ਹੁਣ ਤਾਂ ਲਾਉਣ ਵਾਲੇ ਹਨਾ, ਲਾਉਣ ਵਾਲੇ।
ਹਾਂ। ਆ ਗਾਰਾ ਜਿਹਾ ਹੁਣ ਕਿੱਥੋਂ ਲਾ ਕੇ ਲਿਆਏ ਆ?
ਇਹ ਤਾਂ ਪਹਿਲਾਂ ਬੋਲਣ ਦੇ ਪਏ ਹੁੰਦੇ ਆ।
ਇਹ ਤਾਂ ਪਏ ਹੁੰਦੇ ਆ ਪਹਿਲਾਂ ਪੁਰਾਣੇ ਸਮਾਨ।
ਡੱਬੇ ਜਿਹੇ ਉੱਡੇ ਪਏ ਆ। ਆਹ ਦੇਖੀ ਕਿਵੇਂ ਜਿਹੇ ਹੋਏ ਪਿਆ ਡੱਬਾ, ਜਿਵੇਂ ਬਾਹਲੇ ਚਿਰ ਦਾ ਪਿਆ
ਚਲੋ ਉਹ
ਇਹ ਤਾਂ
ਹੁੰਦਾ,
ਨਾ ਲਾ ਪੁੱਤ ਨਾ,
ਐਂ ਲੱਗਦਾ 2-4 ਸਾਲਾਂ ਦਾ ਪਿਆ ਹੁੰਦਾ।
ਪਿਆ ਹੁੰਦਾ ਹਨਾ।
ਇਹ ਸਾਫ਼ ਹੋ ਜੂਗਾ ਜੀ।
ਇਹ ਤਾਂ ਕੋਈ ਨਹੀਂ ਸਾਫ।
ਇਹ ਮੋਟਾ ਹਨਾ।
ਇਹ ਮੋਟੇ ਨਹੀਂ ਦੱਸ।
ਦੱਸ ਦੇ ਮਾੜਾ ਜਿਹਾ ਅਰਕਿਆਂ ਨੂੰ ਆਹ ਕਿਹੋ ਜਿਹਾ ਭੇਜਤਾ।
ਆਹ ਤਾਂ ਊਂ ਹੀ ਲੱਗਿਆ ਹੋਇਆ ਉੱਤੇ, ਮੈਂ ਆਖਿਆ ਕਿਤੇ ਡਿਜ਼ਾਈਨ ਆ ਇਹ।
ਉਹ ਇਹੀ ਹੈ ਕਾਲਾ, ਉਹ ਤਾਂ ਪਹਿਲਾਂ ਦਾ ਮਾਲ ਪਿਆ।
ਇਹ ਤਾਂ ਸਾਫ਼ ਹੋਊਗਾ, ਡੱਬੇ ਦਾ ਹੀ ਲੱਗਿਆ ਹੋਇਆ ਤਾਂ ਹੈ ਤਾਂ ਸਾਰਾ ਬਲੈਕ ਆ ਇਹ।
ਹੂੰ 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 ਇਹ ਤਾਂ ਮਾਰਿਆ ਜਦੋਂ ਇਹ ਤੇ ਉਹ ਸਰਫ ਲਈ
ਉਹ ਖਾਧਾ ਇੱਥੇ।
ਡੱਬੇ ਪਏ ਖਾਂਦੇ ਨੇ ਜਿਹੜੇ ਖੁੱਲੀ ਖਵਾ ਲਾ ਉਹਨਾਂ ਨੂੰ।
ਕੁੱਤਾ ਕੱਢ ਲੈਂਦਾ।
ਅਗਲਾ ਪੱਥਰ ਕਹਿੰਦਾ ਨਹੀਂ ਪਤਾ 100 ਭੰਤਾ ਪੱਥਰ ਹੈ।
ਹੂੰ, ਬਾਹਲੀਆਂ ਆਈਟਮਾਂ ਹੋ ਜਾਂਦੀਆਂ।
ਕੱਲਾ ਪੱਥਰ ਥੋੜਾ ਵੀ ਇੱਕ ਵਾਰੀ ਜਾ ਕੇ ਕਹਿੰਦਾ ਰੇਟ ਦੇ ਦਿਓ।
ਕੰਪਨੀ ਕਿਹੜੀ ਦਾ ਇਹ?
ਕੰਪਨੀ ਹੈਗੀ ਹੈ ਇਹ ਸਾਰੀ ਆ।
ਕਿ ਹੈ?
ਐਂ ਕੋਈ ਨਵਾਂ ਜਿਹਾ ਲੈ ਦੇ। ਕੰਪਨੀ ਕਿਹੜੀ ਦੇਸੀ ਹੈ?
ਆਹ ਆ ਗਈ, ਦੇਖ ਲਓ ਭਾਈ,
ਨਾਲੇ ਦੇਸੀ ਨਾਲੇ।
ਸਕਾਈ ਪ੍ਰੀਮੀਅਮ ਔਰਨੈਟੋ।
ਉਹ ਰੇਟ ਹੀ ਦੱਸਦਾ ਫਿਰ ਕੰਪਨੀ ਕਿਹਦੇ ਰੇਟ ਹੀ ਦੱਸਦਾ।
ਔਰਨੈਟੋ
ਉਹ ਤਾਂ ਮਾਰਕਾ ਰੱਖਿਆ।
ਇਹਦਾ ਮੂੰਹ ਹੀ ਹੁੰਦਾ ਹੈਗਾ, ਦੇਸੀ ਆ ਆਉਂਦਾ ਵੈਸੇ ਤਾਂ।
ਫਿਰ ਮਾਰਕਾ ਨਾ ਦਿਖਾਉਂਦਾ ਇਹ ਕੰਪਨੀ ਦਾ।
ਨਾ 29 ਰੁਪਏ ਸਕੁਅਰ ਫੁੱਟ, 29 ਰੁਪਏ ਸਕੁਅਰ ਫੁੱਟ, 2-4 ਦਾ ਪੀਸ।
ਕਰਦਾ ਕਰਦਾ।
ਬਾਕੀ ਆਹੀ ਸੀਗਾ। ਕੱਲ੍ਹ ਨੂੰ ਆ ਜਾਣਗੇ ਡੈਡੀ?
ਕਹਿੰਦੇ ਸੀ ਤੜਕੇ ਆਵਾਂਗੇ, ਨਹੀਂ ਮੰਗਲਵਾਰ ਸੀ।
ਕੱਲ੍ਹ ਨੂੰ ਆਉਣਗੇ ਲਾਉਣ ਵਾਲੇ ਬੰਦੇ ਤੇ ਦੇਖਦੇ ਆ ਆਉਂਦੇ ਆ ਕਿ ਨਹੀਂ। ਬਾਕੀ ਜੇ ਕੁਝ ਹੋਰ ਪੁੱਛਣਾ ਹੋਵੇ, ਦੱਸਣਾ ਹੋਵੇ ਤਾਂ ਦੇਖ ਲਓ। ਆਪਣੀ ਅੱਜ ਦੀ ਵੀਡੀਓ ਇੱਥੇ ਤੱਕ ਸੀ। ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ, ਤਦ ਤੱਕ ਲਈ ਧੰਨਵਾਦ, ਰੱਬ ਰਾਖਾ।